ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਦੋਸਤੋ, ਅੱਜ ਨਾ ਮੈਂ ਜਿਹੜੀ ਵੀਡੀਓ, ਜਿਹੜੇ ਟੌਪਿਕ ਤੇ ਮੈਂ ਅੱਜ ਬਣਾਉਣ ਜਾ ਰਿਹਾ, ਤੁਹਾਡੇ ਵਾਸਤੇ ਲੈ ਕੇ ਆ ਰਿਹਾ, ਹਾਲਾਂਕਿ ਜਿਹੜਾ ਮੇਰੀ ਕੰਪਨੀ ਹੈ, ਜਿਹੜਾ ਮੇਰਾ ਪੋਰਟਲ ਹੈ Tingling Entertainment, ਉਹ ਸਿਰਫ ਰਿਲੇਟਡ ਹੈ Punjabi film industry, Punjabi music industry ਦੇ ਨਾਲ ਰਿਲੇਟਡ ਹੈ। ਪਰ ਜਿਹੜੀ ਟੌਪਿਕ ਤੇ ਅੱਜ ਮੈਂ ਗੱਲ ਕਰਨ ਜਾ ਰਿਹਾ, ਐਜ਼ ਏ ਸਮਾਜ ਦੇ ਵਿੱਚ ਰਹਿਣ ਦੇ ਨਾਤੇ ਆਪਣਾ ਵੀ ਫਰਜ਼ ਬਣਦਾ ਹੈ ਕਿ ਜੇ ਕੁਝ ਗਲਤ ਹੋ ਰਿਹਾ ਜਾਂ ਕੁਝ ਲੋਕਾਂ ਤੱਕ ਗਲਤ ਚੀਜ਼ਾਂ ਦਿਖਾਈਆਂ ਜਾ ਰਹੀਆਂ ਨੇ, ਪਹੁੰਚਾਈਆਂ ਪਹੁੰਚਾਈਆਂ ਜਾ ਰਹੀਆਂ ਨੇ, ਤਾਂ ਉਸ ਚੀਜ਼ 'ਤੇ ਆਪਣੀ ਰਾਏ, ਆਪਣਾ ਮਤਲਬ ਕਿ ਪੱਖ ਰੱਖਿਆ ਜਾਵੇ। ਸੋ ਤਾਂ ਕਰਕੇ ਮੈਂ ਅੱਜ ਵੀਡੀਓ ਲੈ ਕੇ ਆਇਆ ਜਿਹੜੇ ਕਿ ਅੱਜ ਕੱਲ੍ਹ ਇਨਫਲੂਐਂਸਰ ਜਾਂ ਬਲੌਗਰ ਜਿਹਨੂੰ ਕਹਿ ਦਿੰਦੇ ਆਪਾਂ, ਉਹਨਾਂ 'ਤੇ, ਜਿਹੜੇ ਕਿ ਸੋਸ਼ਲ ਮੀਡੀਆ ਦੇ ਨਾਂ 'ਤੇ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਮਤਲਬ ਕਿ ਇਸ ਹੱਦ ਤੱਕ ਗਿਰ ਚੁੱਕੇ ਨੇ ਕਿ ਉਹਨਾਂ ਨੂੰ ਮਰਿਆਦਾ, ਆਪਣੇ ਸੱਭਿਆਚਾਰ ਦਾ ਕੋਈ ਦੇਣਾ ਲੈਣਾ ਹੈ ਹੀ ਨਹੀਂ, ਰਿਹਾ ਹੀ ਨਹੀਂ ਗਾ। ਸੋ ਜਿੰਨਾ ਕੁ ਮੇਰਾ ਸੋਚਣ ਦਾ ਮਤਲਬ ਕਿ ਤਰੀਕਾ ਹੈ, ਜਿੰਨਾ ਕੁ ਮੇਰਾ ਮਤਲਬ ਦਿਮਾਗ ਕੰਮ ਕਰਦਾ, ਜਿੰਨਾ ਕੁ ਜੋ ਮੇਰੀ ਸੋਚ ਹੈ, ਉਸ ਤਰੀਕੇ ਨਾਲ ਮੈਂ ਤੁਹਾਡੇ ਨਾਲ ਥੋੜ੍ਹੀ ਦੇਰ ਗੱਲ ਕਰ ਕਰੂੰਗਾ ਇਸ ਟੌਪਿਕ 'ਤੇ ਇਹਨਾਂ ਲੋਕਾਂ ਬਾਰੇ। ਚਲੋ ਸ਼ੁਰੂ ਕਰਦੇ ਹਾਂ ਆਪਾਂ। ਅੱਜ ਦਾ ਟੌਪਿਕ ਹੈ ਬਲੌਗਰਾਂ ਬਾਰੇ। ਦੋਸਤੋ, ਮੈਂ ਜੇ ਪਿੱਛੇ ਜੇ ਜਾਵਾਂ ਤਾਂ ਸੋਸ਼ਲ ਮੀਡੀਆ ਨੂੰ ਆਉਂਦਿਆਂ, ਇੰਟਰਨੈਟ ਨੂੰ ਵਿਕਸਿਤ ਹੁੰਦਿਆਂ ਆਪਣੀ ਅੱਖੀਂ ਆਪਾਂ ਦੇਖਿਆ ਆ। ਮੈਨੂੰ ਯਾਦ ਆ, ਮੈਂ ਜਦੋਂ ਪਲੱਸ ਵਨ 'ਚ ਪੜ੍ਹਦਾ ਸੀ, ਸੋ ਜ਼ਿੰਦਗੀ ਦੀ ਮੇਰੀ ਫਸਟ ਜੋਬ ਜਿਹੜੀ ਹੈਗੀ ਸੀ ਉਹ ਇੰਟਰਨੈਟ ਕੈਫੇ 'ਤੇ ਸੀ। ਸੋ ਮੈਂ ਇੰਟਰਨੈਟ ਕੈਫੇ 'ਤੇ ਮੈਂ ਜੋਬ ਲੱਗ ਗਿਆ ਸੀ। ਮੈਂ ਸਿੱਖਿਆ ਵੀ ਕੰਪਿਊਟਰ ਉੱਥੇ ਪਹਿਲਾਂ, ਸਭ ਤੋਂ ਪਹਿਲਾਂ ਇੰਟਰਨੈਟ ਕੈਫੇ 'ਤੇ ਜਾ ਕੇ ਸੀ ਵੀ ਕਿੱਦਾਂ ਕੰਪਿਊਟਰ ਚੱਲਦਾ ਹੈ, ਮਾਊਸ ਕੀ ਹੈ, ਕੀ ਮਤਲਬ ਕੀਬੋਰਡ ਕੀ ਹੈ। ਸੋ ਉਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਵੀ ਯਾਦ ਹੋਣਾ, ਕੈਫੇਜ਼ ਦੇ ਵਿੱਚ ਇੰਟਰਨੈਟ ਦਾ ਸੱਠ ਰੁਪਏ ਘੰਟਾ, ਪੰਜਾਹ ਰੁਪਏ ਘੰਟਾ ਹੁੰਦਾ ਸੀ। ਸੋ ਲੋਕ ਲੋਕ ਆਉਂਦੇ ਸੀ ਮੇਲ ਚੈੱਕ ਕਰਨ, ਯਾਹੂ ਚੈਟ 'ਤੇ ਚੈਟ ਕਰਨ, ਯਾਹੂ ਮੈਸੇਂਜਰ 'ਤੇ, ਐਮ ਐਸ ਐਨ ਮੈਸੇਂਜਰ ਹੁੰਦਾ ਸੀ। ਸੋ ਇੱਦਾਂ ਮਤਲਬ ਕਿ ਇੰਟਰਨੈਟ ਆਇਆ, ਉਹਨੇ ਵਿਕਸਿਤ ਹੋਇਆ, ਮਤਲਬ ਕਿ ਸੋਸ਼ਲ ਮੀਡੀਆ ਆਪਣੇ ਪੈਰ ਪਸਾਰਦਾ ਰਿਹਾ। ਹੌਲੀ ਹੌਲੀ ਜਾ ਕੇ ਸਭ ਤੋਂ ਪਹਿਲਾਂ ਆਇਆ ਸੀ ਔਰਕੁਟ, ਜਿੱਥੋਂ ਤੱਕ ਯਾਦ ਆਇਆ ਔਰਕੁਟ ਆਪਾਂ ਯੂਜ਼ ਕਰਦੇ ਸੀ, ਸਾਰੇ ਜਾਣੇ ਪਤਾ ਹੀ ਹੈ। ਫਿਰ ਉਹ ਤੋਂ ਬਾਅਦ ਔਰਕੁਟ ਤੋਂ ਬਾਅਦ ਫੇਸਬੁੱਕ ਆਈ। ਫੇਸਬੁੱਕ ਨੇ ਮਤਲਬ ਕਿ ਆਉਂਦੇ ਸਾਰ ਹੀ ਮਤਲਬ ਕਿ ਐਡਾ ਕੁ ਵੱਡੀ ਮਤਲਬ ਚੀਜ਼ ਹੋ ਗਈ ਉਹ। ਸੋ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਕਿ ਵੀ ਫੇਸਬੁੱਕ 'ਤੇ ਆਪਣੀਆਂ ਚੀਜ਼ਾਂ ਤੁਸੀਂ ਦਿਖਾ ਸਕਦੇ ਹੋ, ਫੋਟੋਆਂ, ਵੀਡੀਓਜ਼ ਲਾ ਲਓ ਜਾਂ ਆਪਣਾ ਕੰਮ ਲਾ ਲਓ। ਕਿਉਂਕਿ ਹੁਣ ਤੱਕ ਮੈਂ ਤਾਂ ਇਸ ਸੋਸ਼ਲ ਮੀਡੀਆ ਨੂੰ ਆਪਣੇ ਕੰਮ ਲਈ ਹੀ ਯੂਜ਼ ਕੀਤਾ ਹੈ। ਚਲੋ ਇੱਕ ਪਰਸਨਲ ਆਈਡੀਜ਼ ਵੀ ਬੰਦਾ ਬਣਾਉਂਦਾ ਆਪਣੇ ਪਰਸਨਲ ਲਈ, ਸੋ ਫੋਟੋ ਫੋਟੋ ਮਾੜੀ ਮੋਟੀ ਵੀਡੀਓ ਵੀਡੀਓ ਪਾਉਣ ਲਈ, ਪਰ ਜ਼ਿਆਦਾਤਰ ਇਸ ਮਤਲਬ ਕਿ ਲਾਈਨ ਤੋਂ, ਸੋਸ਼ਲ ਮੀਡੀਆ ਤੋਂ ਸਿਰਫ ਆਪਣੀ ਕੰਪਨੀ ਦਾ ਕੰਮ ਜਾਂ ਆਪਣਾ ਪ੍ਰੋਫਾਈਲ ਸਿਰਫ ਉਹ ਦਿਖਾਉਣ ਲਈ, ਇਹ ਇਸੇ ਚੀਜ਼ ਲਈ ਬੇਸਿਕਲੀ ਇਹ ਜਿਹੜਾ ਸੋਸ਼ਲ ਮੀਡੀਆ ਜਿਹੜੀ ਵਿਕਸਿਤ ਹੋਈ ਸੀ।
ਉਦੋਂ ਬਾਅਦ Instagram ਆਇਆ, ਟਿਕਟੋਕ ਆਇਆ। ਟਿਕਟੋਕ 'ਤੇ ਲੋਕਾਂ ਨੇ ਰੀਲਾਂ ਬਣਾਉਣੀ ਸ਼ੁਰੂ ਕੀਤੀਆਂ, ਮਤਲਬ ਕਿ ਵੀਡੀਓਜ਼ ਬਣਾਉਣੀ ਸ਼ੁਰੂ ਕੀਤੀਆਂ, ਅਤੇ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਟਿਕਟੋਕ ਬੈਨ ਹੋ ਗਿਆ ਸੀਗਾ ਆਪਣਾ ਜਦੋਂ ਕੋਵਿਡ ਆਇਆ ਲੋਕਡਾਊਨ ਦੇ ਵਿੱਚ। ਤੋਂ ਉਦੋਂ ਬਾਅਦ ਕੀ ਹੋਇਆ, Instagram ਨੇ ਰੀਲਸ ਸ਼ੁਰੂ ਕੀਤੀਆਂ। ਸੋ ਹੁਣ ਜਿਹੜਾ ਰੀਲਸ ਦਾ ਜਿਹੜਾ ਕੰਮ ਹੈ, ਮਤਲਬ ਕਿ ਰੀਲਸ ਜਿਹੜੀਆਂ ਹੈਗੀਆਂ ਨੇ ਉਹ ਘਰ ਘਰ ਵੜ ਚੁੱਕੀਆਂ ਨੇ ਸਾਡੇ, ਮਤਲਬ ਕਿ ਹਰ ਕੋਈ ਬੰਦਾ ਰੀਲ ਬਣਾਉਂਦਾ ਹੈ, ਹਰ ਕੋਈ, ਚਾਹੇ ਉਹ ਫੀਮੇਲ ਹੈ ਚਾਹੇ ਮੇਲ ਹੈ, ਹਰ ਕੋਈ ਰੀਲ ਬਣਾਉਂਦਾ ਹੈ, ਇੰਜੋਏ ਕਰਦਾ ਹੈ। ਰੀਲਾਂ ਬਣਾਉਂਦੇ ਬਣਾਉਂਦੇ ਇਨਫਲੂਐਂਸਰ ਬਣ ਗਏ ਕੁਛ, ਹੈ ਨਾ, ਚੰਗੇ ਵੱਡੇ ਇਨਫਲੂਐਂਸਰ ਬਣ ਗਏ ਜਿਨ੍ਹਾਂ ਨੂੰ ਫਿਲਮਾਂ 'ਚ ਕੰਮ ਮਿਲਿਆ, ਚੰਗਾ ਬਿਜ਼ਨਸ ਮਿਲਿਆ। ਅੱਜ ਉਹ ਜੇ ਦੇਖਿਆ ਜਾਵੇ ਤਾਂ ਇਹਨਾਂ Instagram ਤੋਂ ਜਾਂ ਫੇਸਬੁੱਕ ਤੋਂ ਜਾਂ YouTube ਤੋਂ ਮਤਲਬ ਕਿ ਜਦ ਇੱਕ ਆਈਡੀਆ ਲਾ ਲਈਏ ਤਾਂ ਮਹੀਨੇ ਦਾ ਦਸ ਦਸ ਲੱਖ ਰੁਪਈਆ ਵੀ ਕਮਾਉਂਦੇ ਨੇ, ਇਹ ਤੋਂ ਵੱਧ ਵੀ ਕਮਾਉਂਦੇ ਨੇ। ਸੋ ਪਰ ਗੱਲ ਕਰਦੇ ਆਪਾਂ ਉਹਨਾਂ ਲੋਕਾਂ ਬਾਰੇ ਜਿਨ੍ਹਾਂ ਨੇ ਮਤਲਬ ਕਿ ਇਸ ਚੀਜ਼ ਦਾ ਮਿਸਯੂਜ਼ ਕੀਤਾ ਆ। ਮਿਸਯੂਜ਼ ਦਾ ਇਹ ਮਤਲਬ ਹੈ ਕਿ ਮੈਂ ਜੋ ਮੇਰਾ ਕੰਮ ਹੈ ਮੈਂ ਉਹ ਉਹ ਲੋਕਾਂ ਤੱਕ ਦਿਖਾਵਾਂ, ਜੋ ਮੈਂ ਡਿਜ਼ਾਇਨਿੰਗ ਕਰਦਾ, ਮੈਂ ਵੈਬ ਡਿਜ਼ਾਇਨਿੰਗ ਕਰਦਾ, ਮੈਂ ਫਿਲਮਾਂ ਬਣਾਈਆਂ, ਫਿਲਮਾਂ ਦੀ ਪ੍ਰਮੋਸ਼ਨ ਦਾ ਕੰਮ ਹੈ ਮੇਰਾ, ਡਿਸਟਰੀਬਿਊਸ਼ਨ ਦਾ ਕੰਮ ਹੈ। ਸੋ ਉਹ ਸਾਰਾ ਕੰਮ ਆਪਣੀ ਪ੍ਰੋਫਾਈਲ 'ਤੇ ਦਿਖਾਉਣਾ, ਉਹ ਇੱਕ ਮਤਲਬ ਕਿ ਇਸੇ ਲਈ ਇਹ ਚੀਜ਼ ਬਣੀ ਹੈ। ਪਰ ਬਲੌਗ ਦਾ ਮਤਲਬ ਇਹ ਹੁੰਦਾ ਸੀ ਕਿ ਪਹਿਲਾਂ ਅਸੀਂ, ਮੈਨੂੰ ਯਾਦ ਹੈ ਕਿ ਜਦੋਂ ਵੈਬਸਾਈਟਸ ਦਾ ਕੰਮ ਕਰਦੇ ਸੀ ਨਾ, ਸੋ ਇੱਕ ਬਲੌਗ ਬਣਾਉਂਦੇ ਸੀਗੇ ਵੈਬਸਾਈਟ ਦੇ ਉੱਤੇ ਕਿ ਬੰਦਾ ਲਿਖ ਕੇ ਬਲੌਗ ਪਾਉਂਦਾ ਸੀ ਆਪਣਾ ਜੋ ਥੋਟ ਹੈ ਕੋਈ ਟੋਪਿਕ 'ਤੇ, ਸੋ ਉਹ ਪਾਉਂਦਾ ਸੀ। ਉਹ ਤੋਂ ਬਾਅਦ ਬਲੌਗਰ ਕੇ ਆ ਗਏ ਕਿ ਲਾਈਵ ਹੋ ਕੇ ਵੀਡੀਓ ਬਣਾ ਕੇ ਬਲੌਗ ਕਰ ਬਣਾਉਣਾ, ਉਹ ਚੱਲ ਪਿਆ। ਪਰ ਮੈਂ ਆਪਣੇ ਪੰਜਾਬ ਦੀ ਗੱਲ ਕਰੂੰਗਾ, ਬਾਹਰਲੀ ਗੱਲ ਨਹੀਂ ਮੈਂ ਕਰਦਾ ਹੈਗਾ। ਪੰਜਾਬ ਦੇ ਕੁਛ ਕੁ ਇਹੋ ਜਿਹੇ ਲੋਕ ਹੈ ਨਾ ਜਿਨ੍ਹਾਂ ਦਾ ਮਤਲਬ ਕਿ ਮਾਨਸਿਕਤਾ ਇੰਨੀ ਕੁ ਹਿੱਲ ਚੁੱਕੀ ਹੈ ਕਿ ਉਹ ਮਰਿਆਦਾ, ਉਹ ਸਾਰੀ ਮਤਲਬ ਸੱਭਿਅਕ ਸੱਭਿਅਕ ਚੀਜ਼ਾਂ ਸਾਰਾ ਕੁਛ ਭੁੱਲ ਗਏ। ਮਤਲਬ ਇੰਨਾ ਕੁ ਗੰਦ ਪਾਇਆ ਇਹਨਾਂ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਕਿ ਅੱਜ ਮੈਨੂੰ ਲੱਗਦਾ ਕਿ ਹਰ ਘਰ ਦੇ ਵਿੱਚ ਕੋਈ ਆਪਣੇ ਬੱਚੇ ਨੂੰ ਜੇ ਮੋਬਾਇਲ ਦੇਊਗਾ ਤਾਂ ਸੋਚ ਕੇ ਦੇਊਗਾ ਵੀ ਕਿਤੇ ਕੁਝ ਦੇਖਦੇ ਦਾਗਦੇ ਕੋਈ ਗਲਤ ਵੀਡੀਓ ਨਾ ਆ ਜੇ, ਹੈ ਨਾ। ਤੁਹਾਡੀ ਜਿਹੜੀ ਆਪਣੀ ਕੀ ਨਾਮ ਉਹਦਾ ਰੀਲਾਂ ਦੀ ਜਦੋਂ ਸਕਰੋਲ ਕਰਦੇ ਹੋ ਕਿਸੇ ਵੇਲੇ ਕੁਛ ਵੀ ਆ ਸਕਦਾ। ਸੋ ਇਹ ਜਿਵੇਂ ਪਹਿਲਾਂ ਟੀ ਵੀ 'ਤੇ ਆਪਾਂ ਨੂੰ ਹੁੰਦਾ ਸੀ ਡਰ ਕੇ ਕਿ ਆਪਣਾ ਵੀ ਕੋਈ ਸੀਨ ਆ ਜਾਂਦਾ ਤਾਂ ਆਪਾਂ ਆਲੇ ਦੁਆਲੇ ਦੇਖਣ ਲੱਗ ਜਾਂਦੇ ਜਾਂ ਆਪਾਂ ਚਲੇ ਜਾਂਦੇ। ਸੋ ਹੁਣ ਸੋਸ਼ਲ ਮੀਡੀਆ 'ਤੇ ਵੀ ਇੱਦਾਂ ਹੋ ਗਿਆ ਕਿ ਜੇ ਆਪਾਂ ਕੁਛ ਦੇਖਦੇ ਹਾਂ ਤਾਂ ਕਈ ਵਾਰ ਤਾਂ ਹੈੱਡਫੋਨ ਲਾਉਣੇ ਪੈਂਦੇ ਨੇ ਜਾਂ ਕਈ ਵਾਰ ਦੇਖਣਾ ਪੈਂਦਾ ਵੀ ਇਹਦੇ ਵਿੱਚ ਕੁਛ ਹੈ ਗਲਤ ਤਾਂ ਨਹੀਂ ਹੈ, ਜਿਵੇਂ ਕੋਈ ਨਾਲ ਬੈਠਾ ਆ ਉਹਦਾ ਉਹਨੂੰ ਜਲਦੀ ਜਲਦੀ ਸਕਰੋਲ ਕਰਨਾ ਪੈਂਦਾ ਆ। ਸੋ ਦੋਸਤੋ, ਇੱਦਾਂ ਦੇ ਕੁਛ ਕੁ ਲੋਕ ਨੇ, ਮੈਂ ਨਾਂ ਤਾਂ ਨਹੀਂ ਲਊਂਗਾ, ਐਵੇਂ ਉਹਨਾਂ ਨੂੰ ਫੇਮਸ ਨਹੀਂ ਕਰਨਾ, ਕਿਉਂਕਿ ਇੱਕ ਬੰਦਾ ਆ ਉਹ ਸਵੇਰੇ ਸ਼ੁਰੂ ਹੋ ਜਾਂਦਾ ਆ ਆਪਣੇ ਪਰਿਵਾਰ ਦੇ ਨਾਲ ਬਲੌਗ ਬਣਾਉਣਾ, ਸੋ ਨਾਲ ਉਹਦੀ ਘਰ ਵਾਲੀ ਹੁੰਦੀ ਹੈ, ਬੱਚਾ ਵੀ ਹੁੰਦਾ ਅਤੇ ਉਸ ਬੰਦੇ ਨੂੰ ਇੰਨੀ ਸ਼ਰਮ ਜਾਂ ਇੰਨਾ ਉਹਨੂੰ ਪਤਾ ਨਹੀਂ ਕਿ ਕੈਮਰਾ ਕਿੱਥੇ ਅਤੇ ਕਿੱਥੇ ਮਾਰਨਾ ਆ ਜਾਂ ਕਿੱਥੇ ਕੀ ਸ਼ੂਟ ਕਰਨਾ ਆ।
ਮੈਨੂੰ ਤਾਂ ਹੁਣ ਐਂ ਲੱਗਦਾ ਕਿ ਜਿੰਨੀਆਂ ਕੁ ਉਹਦੀਆਂ ਮੈਂ ਮੇਰੇ ਮੈਨੂੰ ਕਿਸੇ ਨੇ ਮੇਰੇ ਦੋਸਤ ਨੇ ਦਿਖਾਈਆਂ, ਮੈਂ ਦੋ ਪੰਜ ਸੱਤ ਵੀਡੀਓ ਦੇਖੀਆਂ ਵੀ ਉਹ ਜਾਣ ਕੇ ਕਰਦਾ ਇੱਦਾਂ। ਸੋ ਕਹਿੰਦੇ ਨਾ, ਮੈਨੂੰ ਯਾਦ ਹੈ ਸਿਆਣੇ ਕਹਿੰਦੇ ਹੁੰਦੇ ਸੀ ਕਿ ਆਪਣਾ ਮੇਰੇ ਘਰ ਦੇ ਮੇਰੀ ਮਦਰ ਨੇ ਵੀ ਮੈਨੂੰ ਵੀ ਕਿਹਾ ਕਿ ਤੁਹਾਡਾ ਕਮਾਈ ਅਤੇ ਤੁਹਾਡੀ ਰਸੋਈ ਅਤੇ ਤੁਹਾਡੀ ਜੀਵਨ ਸਾਥੀ, ਤੁਹਾਡੀ ਵਾਈਫ ਹਮੇਸ਼ਾ ਪਰਦੇ 'ਚ ਰੱਖਣੀ ਚਾਹੀਦੀ ਹੈ। ਮਤਲਬ ਪਰਦੇ 'ਚ ਰੱਖਣ ਦਾ ਇਹ ਮਤਲਬ ਨਹੀਂ ਕਿ ਉਹਨੂੰ ਕੋਈ ਲੁਕੋ ਕੇ ਦਬਾ ਕੇ ਰੱਖੋ। ਮਤਲਬ ਕੋਈ ਇੱਕ ਇੱਕ ਮਰਿਆਦਾ ਹੁੰਦੀ ਹੈ, ਕੋਈ ਚੀਜ਼ ਹੁੰਦੀ ਹੈ, ਕਿ ਇੱਕ ਪਵਿੱਤਰ ਦਾ ਦਾ ਪਰਦਾ ਹੁੰਦਾ ਹੈ, ਜਿਹੜਾ ਕਿ ਉਸ ਚੀਜ਼ ਨੂੰ ਮਤਲਬ ਪਰਦੇ 'ਚ ਰੱਖਿਆ ਜਾਂਦਾ ਹੈ। ਪਰ ਇਹਨਾਂ ਲੋਕਾਂ ਨੇ ਪਰਦੇ ਦਾ ਕੀ, ਮੈਂ ਕਹਿੰਦਾ ਸਭ ਕੁਛ ਹੀ ਚੱਕਤਾ, ਦਰਵਾਜ਼ੇ ਹੀ ਖੋਲ੍ਹ ਰੱਖੇ ਨੇ। ਉਹ ਬੰਦੇ ਨੂੰ ਇਹ ਨਹੀਂ ਪਤਾ ਕਿ ਉਹ ਕੈਮਰਾ ਆਪਣੀ ਵਾਈਫ 'ਤੇ ਕਿੱਥੇ ਮਾਰ ਰਿਹਾ, ਕਿੱਦਾਂ ਕੀ ਕੁਛ ਮਤਲਬ ਕਿ ਗਲਤ ਪਾਸੇ ਜਾ ਰਿਹਾ ਕੈਮਰਾ, ਐਂਗਲ ਗਲਤ ਪਾਸੇ ਜਾ ਰਿਹਾ। ਮੈਨੂੰ ਤਾਂ ਲੱਗਦਾ ਉਹ ਜਾਣ ਕੇ ਕਰਦਾ ਅਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਹੁਣ ਤਾਂ ਉਹ ਚਾਰ ਪੈਸੇ ਜਿਹੜੇ ਕਮਾਉਂਦਾ ਜਾਂ ਪਿੱਛੇ ਜਿਹੜੀ ਕਿ ਲੋਕਾਂ ਦੀ ਮਾਨਸਿਕਤਾ ਹਿੱਲ ਚੁੱਕੀ ਹੈ ਸੋਸ਼ਲ ਮੀਡੀਆ 'ਤੇ। ਮਤਲਬ ਜਦੋਂ ਉਹਦਾ ਬੱਚਾ ਵੱਡਾ ਹੋਊਗਾ ਤਾਂ ਉਹ ਕੀ ਆਪਣੇ ਯਾਰਾਂ ਦੋਸਤਾਂ ਨੂੰ ਕੀ ਦਿਖਾਊਗਾ ਕਿ ਜਿਹੜੇ ਮੇਰੇ ਘਰ ਦੇ ਸੀਗੇ ਉਹ ਕਿਸ ਚੀਜ਼ ਲਈ ਫੇਮਸ ਸੀ। ਤਾਂ ਜਦੋਂ ਵੀਡੀਓਜ਼ ਦਿਖਾਊਗਾ ਤਾਂ ਮੈਨੂੰ ਨਹੀਂ ਲੱਗਦਾ ਕਿ ਉਸ ਉਹਦੇ ਬੱਚੇ ਨੂੰ ਇਹ ਚੀਜ਼ ਚੰਗੀ ਲੱਗੂਗੀ, ਜਿਸ ਤਰ੍ਹਾਂ ਇਹ ਲੋਕ ਕਰ ਰਹੇ ਨੇ। ਸੋ ਦੋਸਤੋ, ਮੈਂ ਹੋਰ ਬੰਦਿਆਂ ਦੀ ਵੀ ਜੇ ਗੱਲ ਕਰਾਂ, ਸੋ ਮੈਨੂੰ ਐਂ ਲੱਗਦਾ ਕਿ ਗੰਦ ਸਿਰੇ ਦਾ ਪੈ ਚੁੱਕਿਆ ਆ। ਮੈਂ ਨਹੀਂ ਕਹਿੰਦਾ ਸਾਰੀ ਦੁਨੀਆ ਯੂਜ਼ ਕਰਦੀ ਹੈ ਸੋਸ਼ਲ ਮੀਡੀਆ, ਬਹੁਤ ਚੰਗੇ ਚੰਗੇ ਲੋਕ ਕੰਟੈਂਟ ਬਣਾਉਣ ਵਾਲੇ ਨੇ, ਜਿਹੜੇ ਪੈਸੇ ਵੀ ਕਮਾਉਂਦੇ ਨੇ ਅਤੇ ਲੋਕਾਂ ਨੂੰ ਚੰਗੀ ਸੇਧ ਦਿੰਦੇ ਨੇ, ਉਸ ਚੀਜ਼ ਰਾਹੀਂ ਮੈਸੇਜ ਦਿੰਦੇ ਨੇ। ਪਰ ਕੁਛ ਕੁ ਲੋਕਾਂ ਨੇ ਸਾਡੀ ਸੱਭਿਅਤਾ, ਸਾਡਾ ਜਿਹੜਾ ਪੰਜਾਬ ਦਾ ਜੋ ਕਲਚਰ ਹੈ, ਉਹਦੀ ਐਸੀ ਦੀ ਤੈਸੀ ਫੇਰ ਕੇ ਰੱਖੀ ਹੋਈ ਹੈ। ਸੋ ਮੈਨੂੰ ਸਮਝ ਨਹੀਂ ਆਉਂਦੀ, ਕੁਛ ਕੁ ਲੋਕ ਕੁਛ ਕੁ ਲੋਕ ਹੈਗੇ ਨੇ ਜਿਹੜੇ ਇਹਨਾਂ ਲੋਕਾਂ ਨੂੰ ਮਤਲਬ ਕਿ ਨੱਥ ਪਾਉਣ ਲਈ ਮਤਲਬ ਲੱਗੇ ਹੋਏ ਨੇ, ਸੋਚ ਰਹੇ ਨੇ ਕਿ ਇਹਨਾਂ ਲੋਕਾਂ 'ਤੇ ਕਿਵੇਂ ਇਹਨਾਂ ਨੂੰ ਹਟਾਇਆ ਜਾਵੇ ਇਹਨਾਂ ਚੀਜ਼ਾਂ ਤੋਂ, ਕਿਉਂਕਿ ਆਪ ਦੇਖੋ ਆਫਟਰ ਆਲ ਦਾ ਬਦਨਾਮ ਤਾਂ ਦੇਖੋ ਆਪਣਾ ਪੰਜਾਬ ਦਾ ਨਾਮ ਹੀ ਹੁੰਦਾ ਨਾ। ਸੋ ਨਾਮ ਤਾਂ ਮਤਲਬ ਕਿ ਇਹੀ ਹੋਊਗਾ ਕਿ ਉਹ ਪੰਜਾਬ ਦਾ ਬੰਦਾ ਹੈ ਜੀ, ਇਹ ਪੰਜਾਬ ਦੀ ਜਾਂ ਕੁੜੀ ਹੈ ਜਿਹੜੀ ਕਿ ਇਹੋ ਜਿਹੇ ਗੰਦੇ ਵੀਡੀਓ ਬਣਾਉਂਦੀ ਹੈ। ਸੋ ਮੈਨੂੰ ਲੱਗਦਾ ਨਹੀਂ ਗਾ ਕਿ ਇਹ ਚੀਜ਼ ਨੂੰ ਨੱਥ ਇੰਨੀ ਜਲਦੀ ਪਾਈ ਜਾ ਸਕਦੀ ਹੈ, ਕਿਉਂਕਿ ਲੋ ਬੰਦਾ ਮੂਹਰੋਂ ਇਹ ਕਹਿ ਦਿੰਦਾ ਕਿ ਜੀ ਮੇਰੀ ਮਰਜ਼ੀ। ਕਈ ਲੋਕ ਕਹਿੰਦੇ ਨੇ ਜੀ ਤੁਸੀਂ ਕਿਹੜਾ ਸਾਡੇ ਘਰੇ ਰੋਟੀ ਸਿੱਟ ਆਪਣਾ ਅਨਾਜ ਸਿੱਟ ਕੇ ਜਾਂਦੇ ਹੋ, ਰਾਸ਼ਨ ਸਿੱਟ ਕੇ ਜਾਂਦੇ ਹੋ। ਰਾਸ਼ਨ ਤਾਂ ਕੋਈ ਵੀ ਕਿਸੇ ਦੇ ਘਰੇ ਨਹੀਂ ਸਿੱਟ ਕੇ ਜਾਂਦਾ, ਆਪਣੀ ਮਿਹਨਤ ਨਾਲ ਕਮਾਉਣਾ ਪੈਂਦਾ। ਪਰ ਇਸ ਦਾ ਮਤਲਬ ਇਹ ਨਹੀਂ ਗਾ ਕਿ ਅਸੀਂ ਕੱਪੜੇ ਲਾ ਕੇ ਜਾਂ ਅਸੀਂ ਗੰਦ ਪਾ ਕੇ ਪੈਸੇ ਕਮਾਉਣ ਲੱਗ ਜਾਈਏ, ਬਿਲਕੁਲ ਨਹੀਂ। ਆਪਣਾ ਕਲਚਰ ਜਾਂ ਆਪਣਾ ਜਿਹੜਾ ਧਰਮ ਹੈ ਜਾਂ ਆਪਣਾ ਜਿਹੜਾ ਸੱਭ ਮਤਲਬ ਸੱਭਿਅਤਾ ਆ, ਉਹ ਤਾਂ ਨਹੀਂ ਸਿਖਾਉਂਦੀ ਹੈਗੀ ਵੀ ਤੁਸੀਂ ਇਹੋ ਜਿਹਾ ਗੰਦ ਪਾ ਕੇ ਲੋਕਾਂ ਨੂੰ ਦਿਖਾਓ। ਆਪਣੀ ਜਿਹੜੀ ਕਹਿੰਦੇ ਹੁੰਦੇ ਨੇ ਕਿ ਆਪਣੀ ਘਰ ਦੀ ਇੱਜ਼ਤ ਨੂੰ ਨਿਲਾਮ ਕਰਕੇ ਤੁਸੀਂ ਪੈਸੇ ਕਮਾਓ, ਤਾਂ ਪੈਸੇ ਤਾਂ ਤੁਸੀਂ ਕਮਾ ਲਓਗੇ ਪਰ ਤੁਹਾਨੂੰ ਇੱਜ਼ਤ ਨਹੀਂ ਕਮਾ ਹੋਣੀ ਤੁਹਾਡੇ ਤੋਂ। ਸੋ ਹਮੇਸ਼ਾ ਕਿਸੇ ਨੇ ਸਿਆਣੇ ਨੇ ਕਿਹਾ ਕਿ ਪੈਸੇ ਤਾਂ ਸਾਰੀ ਦੁਨੀਆ ਕਮਾ ਲੈਂਦੀ ਹੈ, ਜਿਹੜੀ ਰੈਪੂਟੇਸ਼ਨ ਹੈ, ਜਿਹੜੀ ਇੱਜ਼ਤ ਹੈ, ਉਹ ਕਮਾਉਣੀ ਬਹੁਤ ਔਖੀ ਹੈ। ਸੋ ਦੋਸਤੋ, ਇਹਨਾਂ ਬਲੋਗਰਾਂ ਨੇ ਇੰਨਾ ਕੁ ਗੰਦ ਪਾ ਚੁੱਕਿਆ ਆ, ਪਰ ਕੁਛ ਕੁ ਕਸੂਰ ਲੋਕਾਂ ਦਾ ਵੀ ਹੈ ਜਿਹੜੇ ਇਹਨਾਂ ਲੋਕਾਂ ਨੂੰ ਫੋਲੋ ਕਰਦੇ ਨੇ। ਇਹੋ ਜਿਹੇ ਲੋਕਾਂ ਦੇ ਮਿਲੀਅਨ ਮਿਲੀਅਨ ਵਿਊ ਮਤਲਬ ਫੋਲੋਅਰਸ ਨੇ, ਕਿਸੇ ਦੇ ਪੰਜ ਲੱਖ ਨੇ, ਕਿਸੇ ਦੇ ਛੇ ਲੱਖ ਨੇ। ਉਹ ਪੰਜ ਛੇ ਲੱਖ ਕੌਣ ਨੇ? ਉਹ ਆਪਣੇ ਲੋਕ ਨੇ ਨਾ, ਕੋਈ ਅਮਰੀਕਾ ਕੈਨੇਡਾ ਤੋਂ ਤਾਂ ਨਹੀਂ, ਉਹਨਾਂ ਨੂੰ ਗੋਰੇ ਤਾਂ ਨਹੀਂ ਫੋਲੋ ਕਰਦੇ। ਸੋ ਇਹ ਤੁਹਾਡੀਆਂ ਗਲਤੀਆਂ ਨੇ। ਜੇ ਤੁਸੀਂ ਉਹਨਾਂ ਨੂੰ ਫੋਲੋ ਹੀ ਨਹੀਂ ਕਰੋਗੇ, ਤੁਸੀਂ ਉਹਨਾਂ ਦੀਆਂ ਵੀਡੀਓਜ਼ ਨੂੰ ਦੇਖੋਗੇ ਨਹੀਂ, ਲਾਈਕ ਨਹੀਂ ਕਰੋਗੇ, ਤਾਂ ਜਦੋਂ ਉਹਨਾਂ ਦਾ ਕੋਈ ਮਤਲਬ ਉਹਨਾਂ ਨੂੰ ਰਿਜ਼ਲਟ ਹੀ ਨਹੀਂ ਆਉਣਾ ਮਤਲਬ ਆਊਗਾ, ਤਾਂ ਉਹ ਆਪ ਹੀ ਹਟ ਜਾਣਗੇ ਇਸ ਚੀਜ਼ ਤੋਂ। ਪਰ ਕਹਿੰਦੇ ਹੁੰਦੇ ਨੇ ਕਿ ਹਰ ਮਤਲਬ ਚੀਜ਼ ਦੇ ਵਿੱਚ ਦੋਗਲੇ ਲੋਕ ਵੀ ਹੁੰਦੇ ਨੇ, ਜਿਹੜੇ ਕਿ ਕੈਮਰੇ ਮੂਹਰੇ ਤਾਂ ਬਹੁਤ ਚੰਗੀਆਂ ਚੰਗੀਆਂ ਗੱਲਾਂ ਕਰਦੇ ਨੇ, ਪਰ ਇਹ ਤੋਂ ਬਾਅਦ ਕੀ ਕਰਨਗੇ, ਉਹ ਤੋਂ ਬਾਅਦ ਫਿਰ ਦੇਖ ਕੇ ਸਵਾਦ ਵੀ ਲੈਣਗੇ। ਸੋ ਮੈਂ ਤਾਂ ਇਹ ਗੱਲ ਕਰਨੀ ਸੀ ਕਿ ਜਿਹੜਾ ਇਹ ਗੰਦ ਪੈ ਚੁੱਕਿਆ ਆ, ਜਿਹੜਾ ਕਿ ਮਤਲਬ ਕਿ ਤੁਸੀਂ ਲਾ ਲਓ ਵੀ ਐਂਡ 'ਤੇ ਆਇਆ ਹੋਇਆ ਕੰਮ ਹੈ ਨਾ, ਕਿ ਨਾ ਤਾਂ ਬੰਦਾ ਆਪਣੇ ਘਰ ਦੀ ਇੱਜ਼ਤ ਦੇਖਦਾ, ਨਾ ਮਾਂ ਦੇਖਦਾ, ਨਾ ਪਿਓ ਦੇਖਦਾ, ਕਿਉਂਕਿ ਇੱਕ ਘਰ ਦੇ ਵਿੱਚ ਇਕੱਲੇ ਹਸਬੈਂਡ ਵਾਈਫ ਨਹੀਂ ਰਹਿੰਦੇ, ਮਾਂ ਵੀ ਰਹਿੰਦੀ ਹੈ, ਪਿਓ ਵੀ ਰਹਿੰਦਾ ਆ, ਚਾਚੇ ਤਾਏ ਵੀ ਰਹਿੰਦੇ ਨੇ। ਮੈਨੂੰ ਸਮਝ ਨਹੀਂ ਆਉਂਦੀ ਉਹ ਲੋਕ ਕੀ ਸੋਚਦੇ ਨੇ, ਕੀ ਕਿਉਂ ਰੋ ਕਿਉਂ ਨਹੀਂ ਰੋਕਦੇ ਇਹਨਾਂ ਚੀਜ਼ਾਂ ਨੂੰ। ਤੁਸੀਂ ਬਣਾਓ, ਬਹੁਤ ਲੋਕ ਨੇ ਪਿੰਡਾਂ ਦੇ ਬਹੁਤ ਜ਼ਿਆਦਾ, ਖਾਸ ਕਰ ਸਾਡੇ ਏਰੀਏ ਵਾਲੇ ਪਾਸੇ, ਜਿਹੜੇ ਚੰਗੀਆਂ ਸ਼ਾਰਟ ਫਿਲਮਾਂ ਬਣਾਉਂਦੇ ਨੇ, ਚੰਗੀਆਂ ਵੀਡੀਓ ਬਣਾਉਂਦੇ ਨੇ, ਜਿਨ੍ਹਾਂ ਨੂੰ ਸਾਰੇ ਲੋਕ ਦੇਖਦੇ ਨੇ। ਪਰ ਕੁਝ ਕੁ ਲੋਕ ਡਬਲ ਮੀਨਿੰਗ ਗੱਲਾਂ ਕਰਕੇ, ਕੁਝ ਕੁ ਲੋਕ ਸਿੱਧੇ ਚੱਲ ਕੇ ਇਹਨਾਂ ਨੇ ਇੰਨਾ ਕੁ ਗੰਦ ਪਾ ਚੁੱਕਿਆ, ਕਿਉਂਕਿ ਇਹਨਾਂ ਨੂੰ ਪਤਾ ਕਿ ਸੋਸ਼ਲ ਮੀਡੀਆ ਤੋਂ ਪੈਸਾ ਬਹੁਤ ਆਉਂਦਾ ਆ। ਸੋ ਇਹ ਪੈਸੇ ਦੀ ਜਿਹੜੀ ਮਤਲਬ ਦੌੜ ਹੈ, ਉਸ ਦੌੜ ਦੇ ਵਿੱਚ ਪੂਰੇ ਦਾ ਪੂਰਾ ਮਤਲਬ ਕਿ ਤੁਸੀਂ ਲਾ ਲਓ ਵੀ ਸੱਤਿਆਨਾਸ਼ ਹੋ ਚੁੱਕਿਆ ਆ। ਸੋ ਮੈਂ ਇਹ ਗੱਲ ਕਰਨੀ ਤੁਹਾਡੇ ਨਾਲ ਕਿ ਤੁਸੀਂ ਇਹਨਾਂ ਲੋਕਾਂ ਨੂੰ ਬੜਾਵਾ ਨਾ ਦਿਓ, ਕਿਉਂਕਿ ਕੁਝ ਕੁ ਲੋਕ ਚਲੋ ਕਹਿੰਦੇ ਨੇ ਕਿ ਜੀ ਆਪਣੇ ਘਰ ਦੀ ਜਨਾਨੀ ਦਿਖਾਓ, ਘਰ ਵਾਲੀ ਦਿਖਾਓ, ਪੈਸੇ ਕਮਾਓ। ਨਹੀਂ, ਇੱਦਾਂ ਦੀ ਗੱਲ ਨਹੀਂ ਹੈ। ਇਹ ਜ਼ਰੂਰੀ ਨਹੀਂ ਹੈ ਵੀ ਹਾਂ ਵੀ ਹਾਂ ਵੀ ਘਰ ਵਾਲੀ ਨੂੰ ਜਾਂ ਫੀਮੇਲ ਨੂੰ ਦਬਾ ਕੇ ਕੈਮਰੇ ਪਿੱਛੇ ਰੱਖ ਕੇ ਵੀ ਹਾਂ ਵੀ ਕੋਈ ਮਤਲਬ ਹੋਣਾ ਨਹੀਂ ਚਾਹੀਦਾ। ਬਹੁਤ ਟੈਲੈਂਟਡ ਫੀਮੇਲਸ ਨੇ, ਕੁੜੀਆਂ ਨੇ, ਐਕਟਰਸ ਨੇ, ਜਿਹਨੀਆਂ ਕਾਮਯਾਬ ਹੋਈਆਂ ਨੇ, ਚੰਗੀ ਵੀਡੀਓ ਬਣਾ ਕੇ ਕਾਮਯਾਬ ਹੋਈਆਂ ਨੇ, ਉਹਨਾਂ ਦੀ ਇੱਦਾਂ ਦੀ ਕੋਈ ਗੱਲ ਨਹੀਂ ਹੈ। ਪਰ ਹਾਂ, ਜਿਹੜੇ ਲੋਕ ਗੰਦ ਪਾਉਂਦੇ ਨੇ, ਜਿਹੜੇ ਲੋਕ ਮਤਲਬ ਕਿ ਇੱਕ ਤਰ੍ਹਾਂ ਦਾ ਮਤਲਬ ਤੁਸੀਂ ਲਾ ਲਓ ਵੀ ਮਤਲਬ ਮਲੀਆ ਮੇਟ ਹੀ ਹੋ ਚੁੱਕਿਆ ਆ, ਮੈਂ ਉਹਨਾਂ ਬਾਰੇ ਗੱਲ ਕਰਦਾ ਮਤਲਬ ਕਰਨ ਆਇਆ ਸੀਗਾ, ਕਿਉਂਕਿ ਮੈਂ ਆਪਾਂ ਰੋਜ਼ ਹੀ ਦੇਖਦੇ ਹਾਂ। ਜੇ ਮੈਂ ਆਪਣੀ ਗੱਲ ਕਰਾਂ, ਮੈਂ ਆਪਣੇ ਬੇਟੇ ਨੂੰ ਮੋਬਾਈਲ ਨਹੀਂ ਦੇਊਂਗਾ ਕਦੇ ਵੀ ਨਾ ਕਿ ਵੀ ਉਹ ਰੀਲਾਂ ਦੇਖੇ। ਉਹਨੂੰ ਕੋਈ ਹੋਰ ਚੀਜ਼ ਜੇ ਉਹਨੇ ਦੇਖਣੀ, ਉਹਨੂੰ ਲਾ ਕੇ ਦੇ ਦੇਈਦੀ ਹੈ, ਪਰ ਉਹਨੂੰ ਇਹ ਨਹੀਂ ਕਹਿਣਾ। ਮੈਂ ਜਿਹੜਾ ਫੋਨ ਹੈ ਐਕਚੁਅਲੀ ਉਹਨੂੰ ਦਿੱਤਾ ਹੋਇਆ, ਜਿਹੜਾ ਕਦੇ ਕਦੇ ਯੂਜ਼ ਕਰਦਾ, ਮੈਂ ਉਹ 'ਚ Instagram ਇੰਸਟਾਲ ਹੀ ਨਹੀਂ ਕੀਤਾ, ਨਾ ਫੇਸਬੁੱਕ ਕੀਤੀ ਹੋਈ ਹੈ, ਨਾ ਕੁਛ ਹੋਰ ਕੀਤਾ ਹੋਇਆ ਹੈ। ਸੋ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਚੀਜ਼ ਤੋਂ ਬਚਾਓ, ਨਹੀਂ ਤਾਂ ਬਹੁਤ ਔਖਾ ਹੋਊਗਾ, ਆਉਣ ਵਾਲਾ ਟਾਈਮ ਬਹੁਤ ਔਖਾ ਹੋਊਗਾ, ਕਿਉਂਕਿ ਇਹਨਾਂ ਨੇ ਤਾਂ ਗੰਦ ਪਾਉਣੋਂ ਹਟਣਾ ਨਹੀਂ। ਸੋ ਇਹ ਚੀਜ਼ ਆਪਾਂ ਨੂੰ ਹੀ ਮਤਲਬ ਕਿ ਇਸ ਚੀਜ਼ 'ਤੇ ਲਗਾਮ ਲਾਉਣੀ ਚ ਚਾਹੀਦੀ ਹੈ। ਬਾਕੀ ਕੁਛ ਕੁ ਲੋਕਾਂ ਨੂੰ, ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਜਿਹੜਾ ਇਹ ਮਤਲਬ ਕਿ ਇੱਕ Entertainment ਦੇ ਨਾਂ 'ਤੇ ਜੋ ਗੰਦਗੀ ਹੋ ਰਹੀ ਹੈ, ਉਸ ਚੀਜ਼ ਦੇ ਉੱਤੇ ਵੀ ਮਾੜਾ ਜਿਹਾ ਮਤਲਬ ਮਤਲਬ ਪ੍ਰਸ਼ਾਸਨ ਨੂੰ, ਕਾਨੂੰਨ ਨੂੰ ਸਖਤ ਹੋਣਾ ਚਾਹੀਦਾ ਆ। ਥੋੜ੍ਹਾ ਜਿਹਾ ਹੋਰ ਸਖਤ ਹੈਗਾ, ਪਰ ਥੋੜ੍ਹਾ ਜਿਹਾ ਹੋਰ ਹੋਣਾ ਚਾਹੀਦਾ ਆ। ਸੋ ਮੈਂ ਉਮੀਦ ਹੈ ਤੁਹਾਨੂੰ ਇਹ ਟੋਪਿਕ ਪਸੰਦ ਪਸੰਦ ਆਇਆ ਹੋਊਗਾ। ਮੈਨੂੰ ਲੱਗਿਆ ਕਿ ਇਹਨਾਂ ਲੋਕਾਂ ਬਾਰੇ ਜਿਹੜੇ ਮਤਲਬ ਕਿ ਗਿਰ ਚੁੱਕੇ ਨੇ ਬਿਲਕੁਲ ਹੀ, ਜਿਨ੍ਹਾਂ ਨੂੰ ਮਤਲਬ ਕੋਈ ਪਤਾ ਹੀ ਨਹੀਂਗਾ ਵੀ ਹਾਂ ਵੀ ਕਿੱਧਰ ਨੂੰ ਜਾਣਾ ਹੈ, ਕੀ ਕਰਨਾ ਹੈ, ਸਿਰਫ ਇੱਕ ਪੈਸੇ ਪਿੱਛੇ, ਇੱਕ ਫੇਮ ਪਿੱਛੇ, ਵਿਊਆਂ ਦੀ ਵਿਊਆਂ ਦੀ ਖੇਡ ਹੋ ਗਈ। ਬਸ ਵਿਊ ਹੋਣੇ ਚਾਹੀਦੇ ਨੇ, ਜਿਵੇਂ ਮਰਜ਼ੀ ਆਉਣ, ਚਾਹੇ ਉਹ ਗੰਦ ਪਾ ਕੇ ਆਉਣ, ਚਾਹੇ ਉਹ ਆਪਣਾ ਸਰੀਰ ਦਿਖਾ ਕੇ ਆਉਣ, ਮਤਲਬ ਕਿ ਬੁਰਾ ਹਾਲ ਹੋ ਚੁੱਕਿਆ ਆ। ਸੋ ਮੈਂ ਚਾਹੁੰਦਾ ਇਹਨਾਂ ਲੋਕਾਂ ਨੂੰ ਨਾ ਫੋਲੋ ਕਰੋ, ਨਾ ਇਹਨਾਂ ਨੂੰ ਬੜਾਵਾ ਦਿਓ, ਤਾਂ ਹੀ ਇਹ ਲੋਕਾਂ 'ਤੇ ਨਕੇਲ ਪਾਈ ਜਾਊਗੀ, ਨਹੀਂ ਤਾਂ ਫਿਰ ਆਉਣ ਵਾਲਾ ਟਾਈਮ ਬਹੁਤ ਮਾੜਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰੇ ਸਿਆਣੇ ਹੀ ਹੋ। ਸੋ ਇੰਨੀ ਕੁ ਗੱਲ ਕਰਨੀ ਸੀ।
ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦੱਬੋ, ਵੀਡੀਓ ਨੂੰ ਹਾਈਪ ਕਰਿਆ ਕਰੋ, ਫੋਲੋ ਕਰਿਆ ਕਰੋ ਤਾਂ ਕਿ ਚੰਗੇ ਚੰਗੇ ਟੌਪਿਕ ਤੁਹਾਡੇ ਕੋਲੇ ਲੈ ਕੇ ਆਵਾਂ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਇਜਾਜ਼ਤ ਮੰਗਦਾ, ਸਤਿ ਸ਼੍ਰੀ ਅਕਾਲ।